ਕਰਮਿਆ, ਅੱਜ ਤਾਂ ਗਰਮੀ ਨੇ ਹੱਦਾਂ ਹੀ ਪਾਰ ਕਰ ਦਿੱਤੀਆਂ। ਐਨੀ ਗਰਮੀ ਤਾਂ ਮੈਂ ਆਪਣੀ ਸੋਝੀ ਵਿੱਚ ਪਹਿਲੀ ਵਾਰ ਦੇਖੀ ਹੈ। ਜੈਲੇ ਨੇ ਖੇਤ ਵਿੱਚ ਕਰਦਿਆਂ ਆਪਣੇ ਕੋਲ ਖੜ੍ਹੇ ਨੂੰ ਕਿਹਾ। ਬੰਦਾ ਖ਼ਤਮ ਹੋ ਜਾਂਦਾ, ਪਰ ਗਰੀਬ ਦੀ ਨਵੀਂ ਜ਼ਿੰਦਗੀ ਦੀ ਤਲਾਸ਼ ਕਦੇ ਖ਼ਤਮ ਨਹੀਂ ਹੁੰਦੀ। ਭਾਦੋਂ ਦਾ ਮਹੀਨਾ ਸੀ, ਕਾਉਂ ਅੱਖ ਨਿਕਲ ਰਹੀ ਸੀ। ਅੱਜ ਤਾਂ ਧੁੱਪ ਇਨਸਾਨ ਨੂੰ ਮਾਰਨ 'ਤੇ ਤੁਲੀ ਹੋਈ ਸੀ। ਐਨੀ ਗੱਲ ਕਹਿ ਕੇ ਫਿਰ ਆਪਣੇ ਕੰਮ ਵਿੱਚ ਜੁਟ ਗਿਆ। ਦੁਪਹਿਰ ਹੋ ਚੁੱਕੀ ਸੀ। ਇੱਕ ਦਰੱਖਤ ਥੱਲੇ ਬੈਠਾ ਆਪਣੀ ਰੋਟੀ ਦੀ ਉਡੀਕ ਕਰ ਰਿਹਾ ਸੀ। ਰਾਣੋ ਆਪਣਾ ਸਾਰਾ ਘਰ ਦਾ ਕੰਮ ਮੁਕਾ ਕੇ ਆਪਣੇ ਬਾਪੂ ਦੀ ਦੁਪਹਿਰ ਦੀ ਰੋਟੀ ਲੈ ਕੇ ਖੇਤ ਪਹੁੰਚੀ। ਬਾਪੂ, ਬਾਪੂ, ਉੱਠ ਰੋਟੀ ਖਾ ਲੈ। ਪੁੱਤ, ਅੱਜ ਤਾਂ ਬਹੁਤ ਗਰਮੀ ਹੈ, ਮੇਰੀ ਤਾਂ ਅੱਖ ਲੱਗ ਗਈ ਸੀ। ਪੁੱਤ, ਅੱਜ ਰੋਟੀ ਨੂੰ ਬਹੁਤ ਦੇਰ ਲਾ ਦਿੱਤੀ। ਬਾਪੂ ਘਰ ਦਾ ਸਾਰਾ ਕੰਮ ਮੁਕਾ ਕੇ ਫਿਰ ਰੋਟੀ ਲੈ ਕੇ ਆਈ। ਪਹਿਲਾਂ ਮਾਂ ਹੁੰਦੀ ਸੀ, ਮੈਨੂੰ ਘਰ ਦੇ ਕੰਮ ਦਾ ਰਤਾ ਵੀ ਫਿਕਰ ਨਹੀਂ ਹੁੰਦਾ ਸੀ। ਮੈਂ ਮਾਂ ਨਾਲ ਥੋੜ੍ਹਾ ਬਹੁਤ ਕੰਮ ਵਿੱਚ ਹੱਥ ਵਟਾ ਦਿੰਦੀ ਸੀ, ਪਰ ਮੈਨੂੰ ਪਤਾ ਨਹੀਂ ਸੀ ਕਿ ਮਾਂ ਸਾਨੂੰ ਪਿਓ ਧੀ ਨੂੰ ਕੱਲਿਆਂ ਛੱਡ ਕੇ ਘਰ ਦੀ ਜ਼ਿੰਮੇਵਾਰੀ ਮੈਨੂੰ ਸੌਂਪ ਕੇ ਸਾਥੋਂ ਸਦਾ ਲਈ ਵਿਛੜ ਜਾਵੇਗੀ। ਇਹ ਸਾਰੀ ਗੱਲ ਰੋਂਦਿਆਂ-ਰੋਂਦਿਆਂ ਕਹੀ। ਪਾਣੀ ਭਰੀਆਂ ਅੱਖਾਂ ਨਾਲ ਆਪਣੀ ਧੀ ਰਾਣੋ ਨੂੰ ਗਲ ਲਾ ਕੇ ਚੁੱਪ ਕਰਾਉਂਦਿਆਂ ਕਿਹਾ, ਧੀਏ, ਬੱਸ ਇਹ ਸਾਰੀਆਂ ਕਿਸਮਤ ਦੀਆਂ ਗੱਲਾਂ ਨੇ, ਜਿੰਨਾ ਸਾਡੇ ਨਾਲ ਸਾਥ ਲਿਖਿਆ ਸੀ ਉਹ ਨਿਭਾ ਗਈ। ਦਿਲ ਹੌਲਾ ਕਰਦੇ ਹੋਏ ਨੇ ਆਪਣੀ ਧੀ ਨੂੰ ਘਰ ਜਾਣ ਵਾਸਤੇ ਕਿਹਾ। ਕੋਠੇ ਜਿੱਡੀ ਧੀ ਨੂੰ ਵਾਪਸ ਜਾਂਦਿਆਂ ਵੇਖ ਕੇ ਸੋਚ ਰਿਹਾ ਸੀ, ਚੱਲ ਐਤਕੀਂ ਫ਼ਸਲ ਸੋਹਣੀ ਹੋ ਜਾਊ, ਉਸ ਨੂੰ ਵੇਚ ਕੇ ਮੈਂ ਆਪਣੀ ਧੀ ਦੇ ਹੱਥ ਪੀਲੇ ਕਰ ਦੇਵਾਂਗਾ, ਮੇਰੇ ਸਿਰ ਦਾ ਬੋਝ ਤਾਂ ਹਲਕਾ ਹੋ ਜਾਊ। ਫਿਰ ਕੰਮ ਵਿੱਚ ਜੁਟ ਗਿਆ। ਸ਼ਾਮ ਨੂੰ ਥੱਕ ਟੁੱਟ ਕੇ ਘਰ ਆਉਂਦਾ, ਪਾਣੀ ਦਾ ਗਲਾਸ ਪੀ ਕੇ ਕੋਠੇ ਉੱਪਰ ਪਏ ਮੰਜੇ 'ਤੇ ਬਹਿ ਕੇ ਥੋੜ੍ਹਾ ਸੁੱਖ ਦਾ ਸਾਹ ਲੈਂਦਾ। ਦਿਨ ਦੇ ਕੰਮ ਨਾਲ ਹੋਈ ਥਕਾਵਟ ਨੂੰ ਦੂਰ ਕਰਦਾ ਅਤੇ ਬਹੁਤ ਖੁਸ਼ ਹੋ ਕੇ ਸੋਚ ਰਿਹਾ ਸੀ, ਐਤਕੀਂ ਤਾਂ ਰੱਬ ਨੇ ਸੁਣ ਲਈ, ਬੱਚਿਆਂ ਵਾਂਗ ਪਾਲੀ ਹੋਈ ਫ਼ਸਲ ਸੋਹਣੀ ਖੜ੍ਹੀ ਏ, ਐਤਕੀਂ ਤਾਂ ਸ਼ਾਹੂਕਾਰ ਦਾ ਸਾਰਾ ਕਰਜ਼ਾ ਮੋੜ ਕੇ ਆਪਣੀ ਲਾਡਾਂ ਨਾਲ ਪਾਲੀ ਧੀ ਰਾਣੋ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰਾਂਗਾ। ਸੋਚਾਂ ਸੋਚਦੇ ਨੂੰ ਪਤਾ ਹੀ ਨਹੀਂ ਲੱਗਿਆ, ਰੋਟੀ ਖਾਧੇ ਬਿਨਾਂ ਹੀ ਸੌਂ ਗਿਆ। ਬਾਪੂ ਨੂੰ ਰੋਟੀ ਖਾਣ ਲਈ ਕਹਿਣ ਗਈ ਕਿ ਦੇਖਦੀ ਹੈ ਕਿ ਬਾਪੂ ਤਾਂ ਸੌਂ ਗਿਆ। ਬਾਪੂ ਵੀ ਵਿਚਾਰਾ ਕੀ ਕਰੇ, ਕੱਲਾ ਸਾਰਾ ਦਿਨ ਖੇਤ ਵਿੱਚ ਕੰਮ ਕਰਦਾ ਹੈ। ਇਹ ਸੋਚ ਕੇ ਕੋਲ ਪਏ ਦੂਜੇ ਮੰਜੇ 'ਤੇ ਆਪ ਵੀ ਭੁੱਖੀ ਹੀ ਸੌਂ ਜਾਂਦੀ ਹੈ।
ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਉੱਠਿਆ, ਰੋਟੀ ਦੀ ਬੁਰਕੀ ਖਾ ਕੇ ਖੇਤ ਵਿੱਚ ਹਰ ਰੋਜ਼ ਦੀ ਤਰ੍ਹਾਂ ਕੰਮ ਕਰਨ ਚਲਿਆ ਜਾਂਦਾ ਹੈ। ਕੀ ਦੇਖਦਾ, ਬੱਦਲ ਦੀ ਕਾਲੀ ਘਟਾ ਚੜ੍ਹੀ ਆ ਰਹੀ ਹੈ। ਹੇ ਰੱਬਾ ਮੇਰਿਆ, ਭਲੀ ਕਰੀਂ। ਕਿਉਂ ਐਨਾ ਕਰੋਫੀ ਹੋਇਆ ਆਉਨਾ ਏਂ? ਸਾਡੀਆਂ ਤਾਂ ਧੀਆਂ ਪੁੱਤਾਂ ਵਾਂਗੂੰ ਪਾਲੀਆਂ ਫ਼ਸਲਾਂ 'ਤੇ ਹੀ ਬਹੁਤ ਸਾਰੀਆਂ ਸਾਡੇ ਕਿਸਾਨਾਂ ਦੀਆਂ ਆਸਾਂ ਹੁੰਦੀਆਂ ਨੇ। ਕਿਤੇ ਤੂੰ ਵੀ ਲਾਡਾਂ ਨਾਲ ਜਵਾਨ ਕੀਤੇ ਪੁੱਤ ਵਾਂਗ ਧੋਖਾ ਨਾ ਦੇ ਦੇਵੀਂ। ਪਰ ਜੈਲੇ ਨੂੰ ਇਹ ਨਹੀਂ ਸੀ ਪਤਾ ਕਿ ਰੱਬ ਮੇਰੀਆਂ ਗੱਲਾਂ ਸੁਣ ਰਿਹਾ ਹੈ। ਬੱਸ ਚੰਦ ਕੁ ਮਿੰਟਾਂ ਵਿੱਚ ਹੀ ਮੀਂਹ, ਹਨੇਰੀ, ਝੱਖੜ ਨੇ ਜਵਾਨ ਹੋਈਆਂ ਫ਼ਸਲਾਂ ਨੂੰ ਢਹੇ ਢੇਰੀ ਕਰ ਦਿੱਤਾ। ਫ਼ਸਲ ਵੱਲ ਵੇਖਦਿਆਂ ਹੀ ਜੈਲੇ ਦੀਆਂ ਭੁੱਬਾਂ ਨਿਕਲ ਗਈਆਂ। ਆਪ ਮੁਹਾਰੀ ਦੁਨੀਆਂ ਵਾਂਗ ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ ਅਤੇ ਰੱਖੀਆਂ ਆਸਾਂ 'ਤੇ ਪਾਣੀ ਫਿਰ ਗਿਆ। ਵੱਸਦੀ ਦੁਨੀਆਂ ਉੱਜੜ ਗਈ। ਜੈਲੇ ਨੂੰ ਉਦਾਸ ਘਰ ਆਉਂਦਿਆਂ ਵੇਖ ਕੇ ਉਸ ਦੀ ਲਾਡਾਂ ਨਾਲ ਪਾਲੀ ਧੀ ਸੋਚਦੀ, ਮੈਂ ਆਪਣੇ ਬਾਪੂ ਉੱਪਰ ਕਿਤੇ ਬੋਝ ਤਾਂ ਨਹੀਂ? ਕਦੇ ਦਾਜ ਦੇ ਲੋਭੀਆਂ ਦੀ ਦੁਨੀਆਂ ਬਾਰੇ ਸੋਚਦੀ, ਜਿਹੜੀ ਸਾਡੇ ਵਰਗੀਆਂ ਗਰੀਬ ਧੀਆਂ ਨਿਗਲਣ ਜਾ ਰਹੀ ਹੈ। ਬਾਪੂ, ਕੀ ਗੱਲ ਹੋਈ, ਤੂੰ ਉਦਾਸ ਕਿਉਂ ਏਂ? ਪੁੱਤਰ, ਮੈਂ ਸੋਚਿਆ ਸੀ ਐਤਕੀਂ ਫ਼ਸਲ ਸੋਹਣੀ ਹੈ, ਫ਼ਸਲ ਵੇਚ ਕੇ ਸਾਰਿਆਂ ਦਾ ਕਰਜ਼ਾ ਉਤਾਰ ਦਵਾਂਗਾ। ਨਾਲੇ ਆਪਣੀ ਧੀ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰਾਂਗਾ। ਹੁਣ ਤਾਂ ਤੇਰੇ ਰਿਸ਼ਤੇ ਹੋਏ ਨੂੰ ਵੀ ਸਾਲ ਹੋ ਗਿਆ। ਮੈਂ ਕੀ ਜਵਾਬ ਦਵਾਂਗਾ ਅਗਲੇ ਨੂੰ? ਮੇਰਾ ਤਾਂ ਜਹਾਨ ਹੀ ਉੱਜੜ ਗਿਆ। ਬਾਪੂ, ਤੂੰ ਫ਼ਿਕਰ ਨਾ ਕਰ, ਸਭ ਠੀਕ ਹੋ ਜਾਵੇਗਾ। ਹੁਣ ਖੇਤ ਨੂੰ ਜਾਂਦਾ ਹੋਇਆ ਸੋਚ ਰਿਹਾ ਸੀ, ਜੇ ਅੱਜ ਰਾਣੋ ਦੀ ਮਾਂ ਜਿਉਂਦੀ ਹੁੰਦੀ, ਸ਼ਾਇਦ ਮੇਰਾ ਥੋੜ੍ਹਾ ਬਹੁਤਾ ਦਰਦ ਤਾਂ ਵੰਡਾਉਂਦੀ। ਪਰ ਕਿੱਥੇ, ਉਹ ਤਾਂ ਮੇਰੇ ਪੱਲੇ ਹੀ ਸਾਰੇ ਦਰਦ ਤੁਰ ਗਈ। ਧੀਏ, ਅੱਜ ਮੈਂ ਤੇਰੀ ਨਵੀਂ ਜ਼ਿੰਦਗੀ ਦੀ ਤਲਾਸ਼ ਲਈ ਆੜ੍ਹਤੀਏ ਕੋਲ ਚੱਲਿਆਂ, ਤੇਰੇ ਸਹੁਰਿਆਂ ਦਾ ਸੁਨੇਹਾ ਲੈ ਕੇ। ਕੱਲ੍ਹ ਵਿਚੋਲਾ ਵਿਆਹ ਬਾਰੇ ਕਹਿੰਦਾ ਸੀ। ਮੈਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਪੁੱਛ ਲਿਆ। ਕਿਸੇ ਨੇ ਪੈਸੇ ਦੇਣ ਦੀ ਹਾਮੀ ਨਹੀਂ ਭਰੀ। ਦੇਖਦਾਂ ਜੇ ਆੜ੍ਹਤੀਏ ਦੇ ਮਿਹਰ ਮੱਥੇ ਪੈ ਗਈ। ਸਤਿ ਸ੍ਰੀ ਅਕਾਲ ਸਰਦਾਰ ਜੀ। ਹੋਰ ਸੁਣਾ ਜੈਲਿਆ, ਕੀ ਹਾਲ ਹੈ ਤੇਰਾ? ਕਾਹਦਾ ਹਾਲ ਹੈ, ਕਿਵੇਂ ਆਉਣਾ ਹੋਏ? ਮੈਂ ਤਾਂ ਤੁਹਾਡੇ ਕੋਲ ਪੈਸਿਆਂ ਨੂੰ ਆਇਆ ਸੀ। ਕੁੜੀ ਦਾ ਵਿਆਹ ਕਰਨਾ ਹੈ।
ਦੇਖ, ਪਹਿਲਾਂ ਹੀ ਤੇਰੇ ਵੱਲ ਬਹੁਤ ਪੈਸੇ ਖੜ੍ਹੇ ਨੇ, ਫਿਰ ਐਤਕੀਂ ਤੇਰੀ ਬਿਲਕੁਲ ਫ਼ਸਲ ਨਹੀਂ ਆਈ। ਹੁਣ ਤੁਸੀਂ ਸੋਚ ਲਏ ਮੈਂ ਪੈਸੇ ਕਿੱਥੋਂ ਦੇ ਦਿਆਂ? ਆੜ੍ਹਤੀਏ ਦੇ ਮਿੰਨਤਾਂ-ਤਰਲੇ ਕਰਨ 'ਤੇ ਵੀ ਪੈਸੇ ਨਹੀਂ ਮਿਲੇ। ਹੋਕਾ ਭਰਦਿਆਂ ਦੁਕਾਨ ਤੋਂ ਬਾਹਰ ਨਿਕਲਿਆ। ਸੋਚ ਰਿਹਾ ਸੀ, ਉੱਪਰਲੇ ਖ਼ਰਚ ਦਾ ਤਾਂ ਸਰਜੂ, ਪਰ ਦਾਜ ਕਿੱਥੋਂ ਪੂਰਾ ਕਰੂੰ? ਉਹਨੇ ਤਾਂ ਮੂੰਹ ਬਹੁਤ ਅੱਡਿਆ ਹੋਇਆ ਹੈ, ਕਿਵੇਂ ਭਰੂੰਗਾ? ਜੇ ਧੀ ਨੂੰ ਦਾਜ ਨਾ ਦਿੱਤਾ, ਉਹ ਤਾਂ ਫਿਰ ਕੁਝ ਦਿਨਾਂ ਦੀ ਹੀ ਮਹਿਮਾਨ ਹੋਵੇਗੀ। ਉਹਨੂੰ ਸਾੜ ਕੇ ਜਾਂ ਫਾਂਸੀ ਦੇ ਕੇ ਮਾਰ ਦੇਣਗੇ। ਹੇ ਮੇਰਿਆ ਰੱਬਾ, ਸਾਡੀ ਤਾਂ ਕਿਸਮਤ ਮਾੜੀ ਸੀ, ਨਾਲ ਧੀ ਦੀ ਵੀ ਕਿਸਮਤ ਮਾੜੀ ਲਿਖ ਦਿੱਤੀ। ਜਾ ਕੇ ਦੁਕਾਨ ਤੋਂ ਇੱਕ ਰੱਸੀ ਖਰੀਦਦਾ ਹੈ। ਆਉਂਦਾ ਹੋਇਆ ਖੇਤ ਜਾਂਦਾ ਫਾਂਸੀ ਲੈਣ ਤੋਂ ਪਹਿਲਾਂ ਦੋ ਸ਼ਬਦ ਕਾਗਜ਼ 'ਤੇ ਲਿਖਦਾ ਹੈ। ਧੀਏ, ਮੈਨੂੰ ਮਾਫ਼ ਕਰ ਦੇਈਂ, ਤੂੰ ਮੇਰੇ ਮਰਨ ਤੋਂ ਬਾਅਦ ਜ਼ਮੀਨ ਵੇਚੀਂ ਨਾ, ਆਪਣੀ ਨਵੀਂ ਜ਼ਿੰਦਗੀ ਦੀ ਤਲਾਸ਼ ਕਰ ਲਵੀਂ। ਇਹ ਕਹਿ ਕੇ ਆਪਣੀ ਜੀਵਨ ਲੀਲਾ ਖ਼ਤਮ ਕਰ ਲੈਂਦਾ ਹੈ। ਜਦੋਂ ਇਸ ਗੱਲ ਦਾ ਪਤਾ ਰਾਣੋ ਨੂੰ ਲੱਗਦਾ ਹੈ, ਉਹ ਭੁੱਬਾਂ ਮਾਰਦੀ ਹੋਈ ਆਪਣੇ ਬਾਪ ਦੀ ਮਲਕਦੀ ਲਾਸ਼ ਉਤਾਰਦੀ ਹੈ। ਅੱਜ ਮੇਰੇ ਬਾਪ ਨੂੰ ਦਾਜ ਦੇ ਲੋਭੀਆਂ ਦੀ ਦੁਨੀਆ ਨਿਗਲ ਗਈ। ਸੰਸਕਾਰ ਕਰਨ ਤੋਂ ਬਾਅਦ ਉਸ ਨੇ ਆਪਣੇ ਬਾਪ ਦਾ ਕਿਰਿਆ-ਕਰਮ ਰੀਤੀ-ਰਿਵਾਜਾਂ ਨਾਲ ਕੀਤਾ। ਹੁਣ ਆਪਣੇ ਬਾਪ ਵਾਲੀ ਕਹੀ ਖੁਰਪਾ ਚੱਕ ਕੇ ਖੇਤ ਵਿੱਚ ਕੰਮ ਕਰਦੀ ਰਾਣੋ ਕਿੱਕਰ ਨਾਲ ਲਮਕਦੇ ਬਾਪੂ ਦੇ ਫਾਂਸੀ ਵਾਲੇ ਰੱਸੇ ਵੱਲ ਵੇਖ ਕੇ ਆਪਣੀ ਨਵੀਂ ਜ਼ਿੰਦਗੀ ਦੀ ਤਲਾਸ਼ ਕਰ ਰਹੀ ਸੀ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।